ਹਾਂਜੀ, ਮੈਂ ਆਪਦੀ ਜੌਬ ਤੇ ਸੀ ਬਿਲਕੁਲ। ਮੈਂ ਅ, ਆਪਣੇ ਘਰ ਸੀਗੀ, ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਹਾਂ, ਜੌਬ ਤੋਂ ਮੈਂ ਆਪਣੇ ਫਿਰ ਘਰ ਆਈ ਹਾਂ।
ਆਪਣੇ ਤੇ ਹੋਏ ਪਰਚੇ ਨੂੰ ਲੈ ਕੇ bhana sidhu ਦੀ ਭੈਣ ਨੇ ਵੱਡਾ ਬਿਆਨ ਦਿੱਤਾ। ਭਾਨੇ ਦੀ ਭੈਣ ਨੇ ਕਿਹਾ ਕਿ ਇਹ ਤਾਂ ਸ਼ਰੇਆਮ ਹੀ ਧੱਕਾ ਹੋ ਰਿਹਾ। ਤਿੰਨ ਤਰੀਕ ਜਿਸ ਦਿਨ ਇਹ ਪਰਚਾ ਹੋਇਆ, ਉਸ ਦਿਨ ਮੈਂ ਆਪਣੀ ਜੌਬ ਤੇ ਸੀ। ਸਹੁਰੇ ਪਿੰਡ ਤੋਂ ਹੀ ਮੈਂ ਪੜ੍ਹਾਉਣ ਗਈ ਸੀ ਤੇ ਪੂਰਾ ਦਿਨ ਮੇਰਾ ਮੇਰੀ ਜੌਬ ਤੇ ਨਿਕਲਿਆ ਸੀ। ਸਰਕਾਰੀ ਟੀਚਰ ਲੱਗੀ ਹੋਈ ਆ bhana sidhu ਦੀ ਭੈਣ ਤੇ ਉਹਨਾਂ ਦਾ ਵੱਡਾ ਸਪਸ਼ਟੀਕਰਨ ਸਾਹਮਣੇ ਆਇਆ। ਤਿੰਨ ਤਰੀਕ ਨੂੰ ਜਿਸ ਦਿਨ ਧਰਨਾ bhana sidhu ਕਰਕੇ ਲੱਗਿਆ ਸੀ, ਉਸੇ ਦਿਨ ਮੈਂ ਇਸ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਈ ਤੇ ਮੈਂ ਤਾਂ ਪੂਰਾ ਦਿਨ ਸਕੂਲ ਦੇ ਵਿੱਚ ਬੱਚੇ ਪੜ੍ਹਾ ਰਹੀ ਸੀ ਅਤੇ ਸਹੁਰੇ ਪਿੰਡ ਤੋਂ ਹੀ ਮੈਂ ਆਪਣੇ ਜੌਬ ਤੇ ਗਈ ਸੀ ਤੇ ਸਕੂਲੋਂ ਵਾਪਸ ਵੀ ਮੈਂ ਆਪਣੇ ਪਿੰਡ ਹੀ ਸਹੁਰੇ ਪਿੰਡ ਆਈ ਸੀ। ਲੱਖੇ ਸਿਧਾਣੇ ਦੇ ਕੋਲ ਬੈਠ ਕੇ bhana sidhu ਦੀ ਭੈਣ ਨੇ ਵੱਡਾ ਬਿਆਨ ਦਿੱਤਾ। ਇਸ ਬਿਆਨ ਤੋਂ ਬਾਅਦ ਲੱਖੇ ਸਿਧਾਣੇ ਨੇ ਕਿਹਾ, ਥੋੜ੍ਹੀ ਬਹੁਤੀ ਸ਼ਰਮ ਕਰੋ, ਕਿਉਂਕਿ ਭੈਣ ਤਾਂ ਉਸ ਦਿਨ ਉੱਥੇ ਗਈ ਵੀ ਨਹੀਂ ਸੀ, ਉਹ ਆਪਣੇ ਸਕੂਲ ਦੇ ਵਿੱਚ ਪੜ੍ਹਾ ਰਹੀ ਸੀ। ਤੇ ਪੁਲਿਸ ਵਾਲੇ ਵੀਰਾਂ ਨੂੰ ਵੀ ਇਹ ਮੇਰੀ ਬੇਨਤੀ ਹੈ ਤੇ ਇੰਨਾ ਨਜਾਇਜ਼ ਧੱਕਾ ਨਾ ਕਰੋ। ਤੇ ਲੱਖੇ ਸਿਧਾਣੇ ਨੇ ਇਹ ਵੀ ਕਿਹਾ, ਜਿੰਨੇ ਵੀ ਪਰਚੇ ਵਿੱਚ ਨਾਂ ਨੇ, ਅੱਜ ਅਸੀਂ ਸਾਰੇ ਇਕੱਠੇ ਬੈਠੇ ਹਾਂ, ਜਿਹਨੇ ਸਾਨੂੰ ਫੜਨਾ ਅੱਜ ਹੀ ਫੜ ਲਓ, ਅਸੀਂ ਇੱਥੇ ਹੀ ਬੈਠੇ ਹਾਂ। ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। bhana sidhu ਦੀ ਨਹੀਂ, ਇਹ ਸਾਡੀ ਸਭ ਦੀ ਭੈਣ ਹੈ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅੱਜ ਇਹਨਾਂ ਭੈਣਾਂ ਦੇ ਉੱਤੇ ਕਾਰਵਾਈ ਕੀਤੀ ਗਈ ਆ, ਉਹ ਵੀ ਝੂਠੀ ਕਾਰਵਾਈ ਕੀਤੀ ਗਈ ਆ। ਕੱਲ੍ਹ ਨੂੰ ਸਾਡੀਆਂ ਮਾਵਾਂ ਭੈਣਾਂ ਤੇ ਵੀ ਇਹ ਕਾਰਵਾਈਆਂ ਹੋ ਸਕਦੀਆਂ, ਤਾਂ ਸਾਨੂੰ ਰਲ ਮਿਲ ਕੇ bhana sidhu ਵੀਰ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਤੇ ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ।